ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਵੀ ਠੀਕ ਹੋਵੋਗੇ। ਅੱਜ ਦੀ ਵੀਡੀਓ ਨੂੰ ਸਕਿਪ ਨਾ ਕਰਕੇ ਜਾਇਓ। ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਆਪਾਂ ਇੱਕ ਬਹੁਤ ਵੱਡਾ ਮੈਸੇਜ ਸ਼ੇਅਰ ਕਰਨਾ ਗਾ ਤੇ ਇਸ ਵੀਡੀਓ ਨੂੰ ਤੁਸੀਂ ਹੋਰਾਂ ਤੱਕ ਵੀ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਇਹ ਮੈਸੇਜ ਘਰ ਘਰ ਤੱਕ ਪਹੁੰਚ ਸਕੇ। ਦੋਸਤੋ, ਤੁਹਾਨੂੰ ਵੀ ਪਤਾ ਵੀ ਆਪਣੇ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੇ ਨੇ। ਇੱਥੇ ਇਸ ਟਾਈਮ ਬਹੁਤ ਜ਼ਿਆਦਾ ਬਿਮਾਰੀਆਂ, ਭਿਆਨਕ ਬਿਮਾਰੀਆਂ, ਕਾਲਾ ਪੀਲੀਆ, ਹੋਰ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਆ ਚੁੱਕੀਆਂ ਨੇ। ਪਰ ਦੋਸਤੋ, ਆਹ ਜਿਹੜੀ ਵੀਡੀਓ ਤੁਸੀਂ ਦੇਖੋਗੇ, ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਹ ਜ਼ਰੂਰ ਸੋਚੋਗੇ ਵੀ ਸਾਨੂੰ ਅਕਸਰ ਬਿਮਾਰੀਆਂ ਆਈਆਂ ਕਿਉਂ। ਦੋਸਤੋ, ਇਸ ਵੀਡੀਓ ਦੇ ਵਿੱਚ ਜਿੰਨੇ ਵੀ ਤੁਹਾਨੂੰ ਇਨਸਾਨ ਦਿਖ ਰਹੇ ਨੇ, ਨਾ ਤਾਂ ਉਸਦੇ ਕਿਸੇ ਦੇ ਤੁਹਾਨੂੰ ਐਨਕ ਲੱਗੀ ਨਜ਼ਰ ਆਊਗੀ, ਨਾ ਹੀ ਕੋਈ ਤੁਹਾਨੂੰ ਇਹਨਾਂ ਦੇ ਅੰਦਰ, ਨਾ ਹੀ ਤੁਹਾਨੂੰ ਇਹਨਾਂ ਦੇ ਅੰਦਰ ਕੋਈ ਹੋਰ ਬਿਮਾਰੀ ਦਿਖੂਗੀ। ਉਹਦਾ ਸਭ ਤੋਂ ਵੱਡਾ ਕਾਰਨ ਇਹ ਆ ਕਿਉਂਕਿ ਜਿਹੜੇ ਇਹ ਲੋਕ ਨੇ ਇਹ ਬਿਲਕੁਲ ਹੀ ਸਾਦਾ ਜੀਵਨ ਬਤੀਤ ਕਰਦੇ ਨੇ। ਦੋਸਤੋ, ਇਹ ਜਿਹੜੀ ਵੀਡੀਓ ਆ ਇਹ ਅਫਰੀਕਾ ਦੇਸ਼ ਦੀ ਆ, ਉੱਥੋਂ ਦੇ ਜਿਹੜੇ ਵਸਨੀਕ ਨੇ ਉਹਨਾਂ ਦੀ ਵੀਡੀਓ ਆ। ਉਹ ਜੰਗਲਾਂ ਦੇ ਵਿੱਚ ਰਹਿੰਦੇ ਨੇ, ਕੁਦਰਤ ਦੇ ਨਾਲ ਜੁੜੇ ਹੋਏ ਨੇ, ਸਾਦਾ ਖਾਂਦੇ ਨੇ, ਸਾਦਾ ਪਹਿਨਦੇ ਨੇ ਅਤੇ ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਨੇ। ਸਭ ਤੋਂ ਵੱਡਾ ਮੇਨ ਕਾਰਨ ਹੈ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ। ਤੁਸੀਂ ਇਸ ਵੀਡੀਓ ਨੂੰ ਦੇਖੋ ਵੀ ਇਹ ਸਿੰਪਲ ਖਾਂਦੇ ਨੇ, ਸਿੰਪਲ ਰਹਿ ਰਹੇ ਨੇ, ਇਹਨਾਂ ਦੇ ਕੋਈ ਜ਼ਿਆਦਾ ਤਨ ਦੇ ਉੱਤੇ ਕੱਪੜੇ ਵੀ ਨਹੀਂ ਪਾਏ ਹੋਏ। ਪਰ ਅੱਜ ਸਾਡੇ ਕੋਲ ਕੱਪੜਾ ਵੀ ਆ, ਖਾਣ ਲਈ ਚੰਗਾ ਭੋਜਨ ਵੀ ਆ। ਮੈਂ ਚੰਗਾ ਤਾਂ ਨਹੀਂ ਕਹੂੰਗਾ ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਪੈਸਟੀਸਾਈਡ ਜ਼ਹਿਰ ਮਿਲ ਚੁੱਕਿਆ ਗਾ। ਉਹ ਚੰਗਾ ਤਾਂ ਰਹੇ ਨਹੀਂ, ਖਾਣ ਜੋਗਾ ਤਾਂ ਰਹੇ ਨਹੀਂ। ਫਿਰ ਜੇ ਚੰਗਾ ਹੁੰਦਾ ਤਾਂ ਸਾਨੂੰ ਬਿਮਾਰੀਆਂ ਆਉਂਦੀਆਂ ਕਿਉਂ? ਦੂ ਦੋਸਤੋ, ਇਹ ਵੀਡੀਓ ਦੇ ਵਿੱਚ ਤੁਸੀਂ ਇੱਕ ਚੀਜ਼ ਹੋਰ ਨੋਟ ਕਰੋ, ਜਿੰਨੇ ਵੀ ਇਨਸਾਨ ਨੇ ਇੱਕ ਜੰਗਲਨੁਮਾ ਥਾਂ ਦੇ ਉੱਤੇ ਘੁੰਮ ਰਹੇ ਨੇ। ਇੱਥੇ ਆਸੇ-ਪਾਸੇ ਤੁਹਾਨੂੰ ਜੰਗਲੀ ਜੰਗਲ ਨਜ਼ਰ ਆਊਗਾ, ਕਿਤੇ ਵੀ ਤੁਹਾਨੂੰ ਪੱਕੀਆਂ ਰਿਹਾਇਸ਼ਾਂ ਜਾਂ ਪੱਕੀਆਂ ਕੋਠੀਆਂ ਨਜ਼ਰ ਨਹੀਂ ਆਉਣਗੀਆਂ। ਦੋਸਤੋ, ਅੱਜ ਇਨਸਾਨ ਨੇ ਆਪਣੇ ਲਈ ਪੱਕੇ ਮਕਾਨ ਜ਼ਰੂਰ ਬਣਾ ਲਏ ਨੇ, ਪਰ ਜਿਹੜਾ ਮਹਾਰਾਜ ਨੇ ਉਹਨੂੰ ਸਰੀਰ ਬਖਸ਼ਿਆ ਸੀ, ਸਭ ਤੋਂ ਉੱਤਮ, ਸਭ ਤੋਂ ਅਨਮੋਲ ਉਹਦੀ ਦੇਹ ਬਖਸ਼ੀ ਸੀਗੀ, ਉਹਨੂੰ ਇੱਕ ਜੋਤ ਬਖਸ਼ੀ ਸੀਗੀ, ਉਹ ਅੱਜ ਉਸਦੀ ਸੰਭਾਲ ਕਰਨੀ ਭੁੱਲ ਗਿਆ, ਜਿਸ ਕਰਕੇ ਅੱਜ ਉਹ ਬਹੁਤ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਿਹਾ। ਦੋਸਤੋ, ਇਹ ਜਿੰਨੇ ਵੀ ਲੋਕ ਨੇ ਇਹ ਸਾਦਾ ਰਹਿੰਦੇ ਨੇ, ਸਾਦਾ ਖਾਂਦੇ ਨੇ ਅਤੇ ਉਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿੰਦੇ ਨੇ। ਕਦੇ ਵੀ ਤੁਸੀਂ ਇਹਨਾਂ ਨੂੰ ਦੇਖ ਲਓ, ਇਹ ਕਦੇ ਤੁਹਾਨੂੰ ਡਾਕਟਰ ਕੋਲੇ ਨਹੀਂ ਮਿਲਣਗੇ, ਕਿਉਂਕਿ ਇਹ ਦੋਸਤੋ ਇੱਕ ਕੁਦਰਤ ਨਾਲ ਜੁੜੇ ਹੋਏ ਨੇ। ਕੁਦਰਤ ਹੀ ਇਹਨਾਂ ਲਈ ਸਭ ਕੁਛ ਹੈ।
ਨਾ ਇਹਨਾਂ ਕੋਲ ਮੋਬਾਇਲ ਫੋਨ ਹੈ, ਨਾ ਇਹਨਾਂ ਕੋਲ ਕੋਈ ਹੋਰ ਸੁੱਖ ਸੁਵਿਧਾ ਗੀ। ਇਹ ਜਿਵੇਂ ਇਹਨਾਂ ਨੂੰ ਕੁਦਰਤ ਦਿੰਦਾ, ਇਹ ਉਵੇਂ ਖਾ ਲੈਂਦੇ ਨੇ, ਉਹਨਾਂ ਕੁ ਇਹ ਖਾਂਦੇ ਨੇ। ਨਾ ਹੀ ਇਹ ਦੋਸਤੋ ਆਪਣੇ ਵਾਂਗੂ ਪੈਸਾ ਜਮ੍ਹਾਂ ਕਰਦੇ ਨੇ। ਦੋਸਤੋ, ਇਸ ਕਰਕੇ ਜਿੰਨਾ ਹੋ ਸਕਦਾ ਆਪਣੇ ਲੋਕਾਂ ਨੂੰ ਸਾਦੇ ਜੀਵਨ ਵੱਲ ਆਉਣਾ ਚਾਹੀਦਾ ਗਾ। ਆਪਣੀ ਪਰੰਪਰਾ ਜਿਹੜੀ ਪੰਜਾਬ ਦੀ ਪਿਛੋਕੜ ਸੀਗਾ, ਉਹਦੇ ਵੱਲ ਸਾਨੂੰ ਦੁਬਾਰੇ ਆਉਣਾ ਚਾਹੀਦਾ। ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ, ਸਾਦਾ ਜੀਵਨ ਬਤੀਤ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਮੈਸੇਜ ਵਧੀਆ ਲੱਗਿਆ ਤਾਂ ਹੋਰਾਂ ਤੱਕ ਵੀ ਜ਼ਰੂਰ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ ਜੀ।